ਹਾਂਜੀ ਭੈਣ ਜੀ, ਕਿਵੇਂ ਲੱਗਦੇ ਤੁਸੀਂ? ਤੂੰ ਸੋਹਣੀ ਲੱਗਣ ਦੀ। ਸਨੋਵਰ ਕਿਵੇਂ ਲੱਗਦੀ ਭੈਣ ਜੀ? ਆਪ ਭੈਣ ਜੀਆਂ ਬੈਠੀਆਂ। ਕਿਵੇਂ ਲੱਗਦੀ ਹਾਲੀ ਨਾ ਤੂੰ?
ਤੈਨੂੰ ਲੱਗਣ ਨਾ ਨਜ਼ਰਾਂ ਠੰਡੀਆਂ ਨੇ ਜੋ।
ਭੈਣੇ ਕਲੀੜੇ ਮੇਰੇ ਸਿਰ ਤੇ ਮਾਰੀ ਚੰਗਾ, ਅਗਲਾ ਵਿਆਹ ਮੈਂ ਕਰਾਉਣਾ ਏ।
ਓਕੇ ਜੀ, ਅੱਜ ਲੇਟ ਹੋ ਗਏ ਭਾਜੀ ਤੁਸੀਂ? ਧੁੰਦ ਕਰਕੇ ਧੁੰਦ ਕਰਕੇ ਲੇਟ ਹੋ ਗਏ। ਸਤਿ ਸ੍ਰੀ ਅਕਾਲ ਜੀ। ਕਰਨੀ ਅੱਜ ਦਾ ਮੌਕਾ ਤੇਰੇ ਕੋਲੇ।
ਫਿਰ ਇਦਾਂ ਮੈਂ
ਹਾਂ ਹਾਂ ਫੇਰ ਮਹਿੰਦੀ ਮੇਰੇ ਜ਼ਿਆਦੇ ਚੜੀ ਆ।
ਠੀਕ ਆ। ਫੇਰ ਤੁਸੀਂ ਵੀ ਤਾਂ ਜੱਫੀ ਪਾਇਆ ਦੀ ਦੇ ਨੂੰ
ਹੋ ਜਾਂਦਾ ਹੈ।
ਉਹ ਮੇਰੇ ਸਹੁਰੇ ਮੈਨੂੰ ਬਹੁਤ ਪਿਆਰ ਕਰਦੇ ਨੇ, ਮੈਨੂੰ ਲੱਗਣ ਦਿਆ ਜੀ। ਸਾਹਿਬ ਸਾਡੀ ਬੇਇੱਜ਼ਤੀ ਕਰਾਤੀ ਤੜਕੇ ਮੰਡੀ ਜਾ ਕੇ, ਕੇਲੇ ਤੇਰੇ ਇੱਥੇ ਪਏ ਆ। ਉਤੋਂ ਉਹਨੂੰ ਵੀਡੀਓ ਕਾਲ ਲਾ ਲਈ ਤੇ ਭਾਜੀ ਕਹਿੰਦੇ ਹੈ ਨਹੀਂ, ਉਹ ਕਹਿੰਦਾ ਉਹ ਡੱਬਾ ਖੋਲਿਓ, ਖੋਲਿਆ ਤੇ ਥੱਲੇ ਕੇਲੇ। ਰੈਡੀ, ਚੱਕ ਦਿਓ ਕੰਮ ਫਿਰ ਅੱਜ। ਤੂੰ ਕਰੀ ਜਾਂਦੇ ਆ, ਇੱਕ ਤਾਂ ਗਰਮ ਕਰਕੇ ਤਾਂ ਦੇਣਾ, ਇੱਕ ਨਹੀਂ ਚੱਲਦੀ ਭੱਠੀ ਕੋਈ। ਲਓ ਜੀ, ਲਓ ਜੀ, ਕੀ ਕਹਿੰਦਾ ਜੇ ਤਾਰਾ ਜੀ ਸਨੈਪਚੈਟ ਬਣਾਉਂਦੇ ਹੋਏ।
ਉਹ ਤਾਂ ਠੀਕ ਆ।
ਆਵੇ ਕਮਲਿਆ, ਇੱਥੇ ਉਹਨੇ ਖੜ ਜਾਣਾ ਵਾ, ਇੱਥੇ ਸਾਰੇ ਸੱਜ ਐ ਜਸਵਾਲ ਨਾ। ਵਾਹ ਜੀ ਵਾਹ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ Sister ਦੀ Marriage ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ ਭੈਣ ਜੀ, ਕਿਵੇਂ ਲੱਗਦੇ ਤੁਸੀਂ? ਤੂੰ ਸੋਹਣੀ ਲੱਗਣ ਦੀ। ਸਨੋਵਰ ਕਿਵੇਂ ਲੱਗਦੀ ਭੈਣ ਜੀ? ਆਪ ਭੈਣ ਜੀਆਂ ਬੈਠੀਆਂ, ਉਹ ਵੀ ਦੋਵੇਂ ਆਦੀਆਂ ਭਰਾ ਨੂੰ ਤਿਆਰ ਕਰਨ ਦੀਆਂ ਵੇ।
ਵੱਡੀ ਭੈਣ ਜੀ ਤਿਆਰ ਹੋਣਾ ਜੇ ਵੀ ਵੇਖਣਗੇ ਜੀ, ਵੱਡੇ ਭੈਣ ਜੀ ਤੇ ਚੁੰਨੀ ਲੈਣੀ ਆ।
ਹਾਂਜੀ ਠੀਕ, ਕਿਵੇਂ ਲੱਗਦੀ ਹਾਲੀ ਨਾ ਤੂੰ?
ਇਹ ਤਾਂ ਬੇਬੇ ਨੇ ਵੀ ਲਾਂਚ ਹੋਣਾ ਤੇ।
ਕਿੱਧਰ ਨੂੰ ਲਾਂਚ ਹੋਣਾ ਦੱਸੀ ਗੱਗੇ? ਭੈਣ ਸਾਡੀਆਂ ਕੁੜੀਆਂ ਨੂੰ ਕੁਛ ਖਾਣ ਨੂੰ ਦੇ ਦੇ।
ਉਹ ਆਏ ਨੀ ਤੰਦੂਰ ਵਾਲੇ। ਵਾਹ, ਚੜਾਈ ਅੱਜ ਦਾ ਤੇਰੀ ਜਾਂ ਪਹਾੜਾਂ ਦੀ। ਵਾਹ ਜੀ ਵਾਹ, ਵੇਖ ਦੂਜੀ ਟੀਮ ਵੇਖ, ਉਹ ਤਾਂ ਮਸੋਸਿਆ ਹੀ ਰਹਿੰਦਾ, ਪਤਾ ਨਹੀਂ ਕੀ ਚੱਕਰ। ਲਾਈਟਾਂ ਤੇ ਕਬਜ਼ੇ ਨਾ ਕਰਿਆ ਕਰ ਬਗਾਨੀਆਂ ਦੇ ਭਾ, ਆਡੀ ਲਾਹੀ ਲੈ ਵੀਰ ਵੀ ਅਸਲ ਦੇ। ਨਾ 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 ਨਾ, ਹੋ ਠੀਕ ਠਾਕ ਵੀਰ ਜੀ? ਵਧੀਆ ਵਧੀਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ। ਤਿਆਰੀ ਹੈ ਜੀ? ਆਪਦੇ ਆਪਦੇ ਕੰਮ ਵਧੀਆ ਕਰੋ। ਫੋਟੋ ਸ਼ੋਟ ਆਹ ਬੰਦੇ ਇਗਨੋਰ ਕਰਿਓ, ਬਹੁਤ ਫੋਟੋ ਖਿਚਾਉਣੀਆਂ ਇਹਨਾਂ ਨੇ।
ਬੰਦੇ ਨੇ ਸਾਨੂੰ ਟਾਈਮ ਸੱਤ ਵਜੇ ਦਾ ਦਿੱਤਾ, ਝੂਠ ਮਾਰਦਾ, ਗਲਤ ਟਾਈਮ ਦਿੰਦਾ ਹੈ।
ਆਪ ਕਹਿੰਦਾ ਮੈਂ ਧੁੰਦ ਵੇਖ ਕੇ।
ਤੈਨੂੰ ਲੱਗਣ ਨਾ ਨਜ਼ਰਾਂ ਠੰਡੀਆਂ ਨੇ ਜੋ ਜ਼ਹਿਰ ਦੀਆਂ, ਤੇਰਾ ਅੰਮ੍ਰਿਤ ਬਣ ਕੇ ਭਖਦਾ ਰਹੇ ਅੱਗ ਦਾ।
ਓਕੇ ਜੀ, ਅੱਜ ਲੇਟ ਹੋ ਗਏ ਭਾਜੀ ਤੁਸੀਂ? ਧੁੰਦ ਕਰਕੇ ਧੁੰਦ ਕਰਕੇ ਲੇਟ ਹੋ ਗਏ। ਸਤਿ ਸ੍ਰੀ ਅਕਾਲ ਜੀ। ਰੈਡੀ ਹੈ ਬਾਬਾ ਜੀ?
ਸਤਿ ਸ੍ਰੀ ਅਕਾਲ। ਆ ਵੇਖੋ ਜੀ ਕਰਨੀ ਅੱਜ ਦਾ ਮੌਕਾ ਤੇਰੇ ਕੋਲੇ
ਠੀਕ ਆ, ਫਿਰ ਏਦਾਂ ਮਹਿੰਦੀ ਵਾਲੇ ਹੱਥ ਫੜੇ ਵੀਰੇ, ਡਾਊਨ।
ਆ ਚਾਹੇ ਜਿਹੜੇ ਮਹਿੰਦੀ ਮੇਰੇ ਜ਼ਿਆਦਾ ਚੜ ਗਈ ਆ।
ਆ ਆ ਆ ਆਪਾਂ ਲੈ ਲੈਣਾ ਸ਼ਾਰਟ ਟਾਈਮ ਦਾ ਵਿਆਹ,
ਹਾਂ ਆ ਵੇ ਮਹਿੰਦੀ ਮੇਰੇ ਜ਼ਿਆਦਾ ਚੜੀ ਆ।
ਠੀਕ ਆ। ਏਦਾਂ ਉੱਪਰ ਦੇਖਿਓ, ਠੀਕ ਹੈ, ਉਧਰ ਦੇਖਿਓ ਭੈਣ ਵੱਲ।
ਨਹੀਂ ਤੈਨੂੰ ਅਸੀਂ ਪਿਆਰ ਕਰਦੇ ਉਹਨਾਂ ਚੜ ਗਈ ਆ।
ਹਾਂ, ਚਲੋ ਕਰੀਏ ਆਪਾਂ।
ਹਾਂਜੀ ਹਾਂਜੀ ਦੱਸੋ।
ਲੈ ਲਈ ਸਨੈਪਚੈਟ। ਮੂਮੈਂਟ ਸਮਾਈਲ ਰੱਖਿਓ ਫੇਸ ਤੇ।
ਹੂੰ ਲੈ ਫੜਾ ਮੈਨੂੰ ਹੱਥ, ਮੈਂ ਵੇਖਾਂ
ਹੂੰ, ਦੇਖਿਓ ਦੀ ਵੱਲ ਦੇਖਿਓ। ਵੈਰੀ ਗੁੱਡ, ਵੈਰੀ ਗੁੱਡ।
ਮੇਰੇ ਪਰ ਮੇਰੇ ਜ਼ਿਆਦਾ ਇੱਥੇ ਦੇਖੋ। ਆ ਨੇੜੇ ਕਰਕੇ ਲਿਆਓ ਭਾਈ, ਆਪ ਖਾਇਓ।
ਫੇਰ ਵੇਟ। ਹੂੰ, ਤੁਸੀਂ ਵੀ ਤਾਂ ਦੇਖਿਓ ਭੈਣ ਦੀ ਮਹਿੰਦੀ ਦੇਖਿਓ।
ਬਾਏ।
ਹੁਣ ਦੱਸੋ,
ਸੋਹਣੀ ਬਣੀ ਆ।
ਜਿੰਨਾ ਅਸੀਂ ਪਿਆਰ ਕਰਦੇ ਆ
ਉਹ ਨਾ ਉਹ ਉਹ ਵਿਚਾਰੀ ਚੜ ਗਈ ਆ। ਕੋਈ ਮਤਲਬ ਇਹਦਾ ਘਰ ਵਾਲਾ ਵੀ ਇਹਨੂੰ ਜ਼ਿਆਦਾ ਪਿਆਰ ਕਰਦਾ। ਹਾਂ
ਉਹਦੀ ਦੇ ਨੂੰ। ਵੈਰੀ ਗੁੱਡ, ਬਹੁਤ ਸੋਹਣਾ।
ਉਹ ਪਿਆਰ ਬਹੁਤ ਆਉਣਾ। ਮੱਛੀ ਆ ਗਈ।
ਠੀਕ ਆ, ਲਹਿੰਗਾ ਲੈ ਕੇ ਪਾਓ ਫਿਰ।
ਵੈਰੀ ਗੁੱਡ, ਵੈਰੀ ਗੁੱਡ।
ਭੈਣੇ ਕਲੀੜੇ ਮੇਰੇ ਸਿਰ ਤੇ ਮਾਰੀ ਚੰਗਾ, ਅਗਲਾ ਵਿਆਹ ਮੈਂ ਕਰਾਉਣਾ ਏ। ਭੈਣੇ ਕਲੀੜੇ।
ਚਾਚਾ ਪਹੁੰਚ ਜਾਣੇ ਨਾ ਰਾਜ ਅਗਰ ਵੰਡਣ ਲੱਗ ਜੇ ਮਠਿਆਈ ਉੱਥੇ ਤੇ ਐਸੇ ਮਠਿਆਈ ਲੱਭਦੇ ਫਿਰੀਏ, ਚਾਚਾ ਰਾਜ ਵੰਡਣ ਲੱਗਾ ਹੋਵੇ।
ਪੱਪੂ ਟਾਈਮ ਨਾਲ ਭੇਜ ਦਿਓ। ਸਾਤੇ ਨਾਲ ਬਰਫੀ ਚੈੱਕ ਵੀ ਕਰ ਲਈ ਆ।
ਚੈੱਕ ਕਰ ਲਈ ਚਾਚਾ ਬਰਫੀ ਕਿਵੇਂ ਓਕੇ ਆ?
ਕਹਿੰਦਾ ਬਦਾਮ ਜ਼ਿਆਦਾ ਵਧੀਆ ਕਹਿੰਦਾ।
ਚੌਂ ਚੌਂ ਕਿਵੇਂ ਲੱਗੀ?
ਉਹ ਹਜੇ ਸਵੇਰੇ ਖਾਵਾਂਗੇ।
ਸਵੇਰੇ ਖਾਵਾਂਗੇ। ਜਾ ਕੇ ਚਾਹ ਗਰਮ ਕਰਾ ਦੇ, ਦੱਬੀ ਚੱਲ ਉੱਥੇ ਖਵਾ ਦੇ ਸਾਰਿਆਂ ਨੂੰ ਹੁਣ।
ਇਹ ਹੈ ਤਾਰਾ ਜੀ ਔਰ ਇਹ ਹੈ ਭੁੱਲਰ ਜੀ। ਤਾਰਾ ਜੀ ਨੂੰ ਤਾਂ ਦਿਖਦਾ ਹੀ ਨਹੀਂ, ਇੰਨੀ ਕਿ ਧੁੰਦ ਜੀ ਵੀ ਕਹਿੰਦਾ ਨਾ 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 ਨਾ, ਦਿਖਦਾ ਹੀ ਕੁਛ ਨਹੀਂ। ਅੱਜ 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 ਰੱਬ ਨੇ ਸਾਥ ਦਿੱਤਾ ਆਪਣਾ, ਕੋਟ ਪੈਂਟ ਪੈ ਜਾਣੇ ਆ। ਨਹੀਂ ਤਾਂ ਜੇ ਇਹ ਕਿਤੇ ਧੁੱਪ ਨਿਕਲ ਆਉਂਦੀ ਘੰਟੇ 'ਚ ਲਵਾ ਲੂ ਦੇਣੇ ਸੀ ਉਹਨੇ।
ਉਧਰੋਂ ਕੰਮ ਕੁੰਮ ਵੀ ਕਰਨਾ ਸੀਗਾ ਤੇ ਤੈਨੂੰ ਪਤਾ ਫਿਰ।
ਹਾਂ, ਤਾਰੇ ਦਾ ਵੀ ਵਿਆਹ ਅਗਲੇ ਸਾਲ ਕਰ ਦਈਏ, ਕਰਾ ਦੇਣਾ। ਮੈਂ ਤੇ ਆਪ ਤਿਆਰ ਹਾਂ, ਮੈਂ ਸਹੁੰ ਲੱਗੇ ਤਿਆਰ, ਮੈਂ ਛੇ ਮਹੀਨੇ ਚ ਵੀ ਕਰਾ ਸਕਦਾ।
ਨਹੀਂ, ਆਪਾਂ ਤਾਂ ਸਾਲ ਪਾਉਣਾ ਜੇ ਪੈਸੇ ਪੂਸੇ ਜੋੜ ਲਈਏ।
ਆ ਤੋਂ ਓ ਦੋ ਰੰਗ।
ਆਪਦੀ ਤੰਦਰਾ ਤੇ ਤੇਰੇ ਰੰਗ ਜ਼ਿਆਦਾ ਹੀ ਚੜ ਗਿਆ ਇਹਦਾ।
ਉਹ ਮੇਰਾ ਪਿਆਰ ਹੀ ਬੜਾ ਜਿਹਦੇ ਨਾਲ ਹੈਗਾ, ਮੇਰਾ ਪਿਆਰ ਬਾਹਲਾ, ਤੈਨੂੰ ਪਤਾ ਜਿਹਦੇ ਨਾਲ ਮੈਂ ਵਰਤਦਾ ਜਾਂ ਪਿਆਰ ਕਰਦਾ ਉਹਨਾਂ ਨਾਲ ਬਾਹਲਾ।
ਇਹ ਟਰੂ ਲਵ ਹੀ ਹੋ ਜਾਂਦਾ ਹੈ।
ਹਾਂ, ਉਹ ਮੇਰੇ ਸਹੁਰੇ ਮੈਨੂੰ ਬਹੁਤ ਪਿਆਰ ਕਰਦੇ ਨੇ, ਮੈਨੂੰ ਲੱਗਣ ਦਿਆ ਹੀ ਮੇਰੇ ਨਾਲ ਦੀ ਉਹ ਮੈਨੂੰ ਕਰੇ ਨਾ, ਉਹ ਕਵੇ ਗੰਦ ਪਾਇਆ ਨੀ।
ਸਹੀ ਗੱਲ ਹੈ। ਨਹੀਂ ਨਹੀਂ, ਸਹੀ ਗੱਲ ਆ।
ਹੋਰ ਤਾਰੇ ਵੀ ਠੀਕ ਠਾਕ ਤੂੰ ਆਪਦਾ ਵੀ?
ਵਧੀਆ ਵਧੀਆ।
ਆਜੋ ਆਜੋ, ਡਰਾਈ ਫਰੂਟ ਲੈ ਕੇ।
ਅਸੀਂ ਵੇਖੀ ਭੁੱਲਰਾ ਲੱਛਣ ਗਾਉਣ ਵਾਲਾ ਲਾਈਦਾ ਹੁੰਦਾ, ਗਾਉਣ ਵਾਲੀ ਨਹੀਂ। ਸਾਰੇ ਮੁੰਡੇ ਉਹਦੇ ਕੋਲ ਹੀ ਬੈਠੇ ਰਹਿੰਦੇ ਨੇ ਭਾਣੇ ਇਹ ਕੀ ਘੱਟ ਖਾਣ। ਆਈ ਲਵਾ ਦਾਂਗੇ। ਹਾਂ ਉਹ ਲੈ ਮੰਗਾ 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 ਕੱਲ ਦਾ ਵੜਿਆ ਨਹੀਂ, ਵੇਖ ਲਾ ਮੰਗਾ ਕੱਲ ਦਾ ਵੜਿਆ ਹੀ ਨਹੀਂ, ਵੜਿਆ ਨਹੀਂ ਨਾ ਕੱਲ ਦਾ।
ਬਾਹਰ ਨੇ ਬੜੀ ਅੱਗ ਪਾਈ, ਕਹਿੰਦਾ ਮੈਂ।
ਚਲੋ।
ਰੈਡੀ ਮਾਹੌਲ? ਨਹੀਂ ਨਹੀਂ, ਪੜਾ ਪਾਤੀ ਪਾਤੀ ਭਾਈ ਤੇਰੀ ਵੀ।
ਸਾਡੀ ਤਾਂ ਉਦੋਂ ਦੀ ਬਣਾਉਂਦਾ ਉਹ।
ਸਾਰੇ ਸਾਰੇ ਤਿਆਰ ਫਿਰ ਤਿਆਰ। ਮੈਂ ਇੱਥੇ ਹੀ ਹੋਣਾ, ਟੈਨਸ਼ਨ ਨਾ, ਤੁਹਾਡੇ ਕੋਲ ਰਹਿਣਾ ਇੱਥੇ ਹੀ। ਸਾਹਿਬ, ਸਾਡੀ ਬੇਇੱਜ਼ਤੀ ਕਰਾਤੀ ਤੜਕੇ ਮੰਡੀ ਜਾ ਕੇ, ਕੇਲੇ ਤੇਰੇ ਇੱਥੇ ਪਏ ਆ। ਉਤੋਂ ਉਹਨੂੰ ਵੀਡੀਓ ਕਾਲ ਲਾ ਲਈ ਤੇ ਭਾਜੀ ਕਹਿੰਦੇ ਹੈ ਨਹੀਂ, ਉਹ ਕਹਿੰਦਾ ਉਹ ਡੱਬਾ ਖੋਲਿਓ, ਖੋਲਿਆ ਤੇ ਥੱਲੇ ਕੇਲੇ। ਵੀਡੀਓ ਕਾਲ ਤੇ ਬੇਇੱਜ਼ਤੀ ਕਰਾ ਕੇ ਆਏ ਅਸੀਂ ਉਹਨੂੰ ਹੀ ਰੋਹ ਮਾਰੀਏ ਕੇਲੇ ਤੇ, ਤੂੰ ਕੇਲੇ ਨਹੀਂ ਦਿੱਤੇ। ਜਾਓ ਯਾਰ, ਕਿਵੇਂ ਰੈਡੀ ਤੇ? ਹਾਂ ਠੀਕ, ਓਕੇ ਆ ਜੀ, ਰੈਡੀ। ਚੱਕ ਦਿਓ ਕੰਮ ਫਿਰ ਅੱਜ ਤੂੰ ਕਰੀ ਜਾਂਦੇ ਆ। ਇੱਧਰ ਕਿਹੜੇ ਆ ਗਏ? ਇੱਧਰ ਆ ਗਿਆ ਵੈਜ ਆ ਗਿਆ ਨਾ ਸਾਰਾ। ਠੀਕ ਹੈ ਮਾਹੌਲ, ਤਿਆਰੀ ਜੀ, ਤਿਆਰੀ ਭਾ। ਇੱਕ ਤਾਂ ਗਰਮ ਕਰਕੇ ਤਾਂ ਦੇਣਾ, ਇੱਕ ਨਹੀਂ ਚੱਲਦੀ ਭੱਠੀ ਕੋਈ। ਕਰ ਦਿਓ ਜੀ ਮਾੜੇ ਗਰਮ, ਖਾਈਏ ਥੋੜੇ ਟੇਸਟ ਕਰੀਏ। ਕਮੀ ਪਕਵਾਨ ਚ ਰਹਿਣੀ ਨਹੀਂ ਚਾਹੀਦੀ ਕੋਈ ਵੀ, ਠੀਕ ਹੈ ਜੀ। ਸਾਰਾ ਸੌਦਾ ਸੁਦਾ ਰੈਡੀ ਹੈ ਜੀ। ਲਓ ਜੀ, ਲਓ ਜੀ, ਕੀ ਕਹਿੰਦਾ ਜੇ ਤਾਰਾ ਜੀ ਸਨੈਪਚੈਟ ਬਣਾਉਂਦੇ ਹੋਏ?
ਉਹ ਤਾਂ ਠੀਕ ਆ, ਮੈਂ ਕਿਹਾ ਹੁਣ ਵੇਖ ਲਾ ਖਾਲੀ ਖਾਲੀ ਨਜ਼ਰ ਆ ਰਿਹਾ ਹਨਾ।
ਹਾਂਜੀ ਹਾਂਜੀ। ਇਹ ਤੂੰ ਵੇਖੀ ਘੰਟਾ ਖੜ ਜਾ, ਇਹ ਤੇ ਬੰਦੇ ਤੇ ਬੰਦਾ ਡਿੱਗਿਆ, ਤੂੰ ਵੇਖੀ।
ਤੇ ਘੰਟਾ ਜਦੋਂ ਇੱਥੇ ਜਦੋਂ ਇਹਦੇ ਮੱਛੀ ਮੁੱਛੀ ਚੱਲੀ ਨਾ, ਇੱਥੇ ਕੌਣ ਹੀ ਤੇ ਵੇਖ ਲਈ ਤੂੰ ਇੱਥੇ।
ਜਸਪਾਲ ਦੀ ਉਹ ਤਾਂ ਆਵੇ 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 ਕਮਲਿਆ, ਇੱਥੇ ਉਹਨੇ ਖੜ ਜਾਣਾ ਵਾ। ਇੱਥੇ ਇੱਥੇ ਉਹਦੀ ਆਡੀਅੰਸ ਆਉਂਦੀ, ਉਹਦੀ ਆਡੀਅੰਸ ਵੀ ਨਿੱਕੀ ਆ, ਉਹਦੀ ਆਡੀਅੰਸ ਵੀ ਨਿੱਕੀ ਆ। ਉਹ ਠੀਕ ਠਾਕ ਜੇ। ਆਹ ਬੰਦੇ ਨੇ ਬਹੁਤ ਹੈਲਪ ਕੀਤੀ, ਨੰਬਰ ਨੰਬਰ ਦਿੱਤਾ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦੇਣੀ ਤੂੰ। ਤੁਸੀਂ ਜਦੋਂ ਇਹ ਪੈਲਸ ਬੁੱਕ ਕਰਦੇ ਤੇ ਆਹ ਬੰਦਾ, ਨਾਮ ਕੀ ਆਪਣਾ? ਜਤਿੰਦਰ। ਜਤਿੰਦਰ ਨਾਲ ਗੱਲ ਕਰ ਲਿਓ, ਚੱਕ ਦੂ ਗਰੀਬੀ। ਜਸਪਾਲ ਬੇਲੀ ਹੈ। ਆਓ ਐ ਜਸਪਾਲ ਨਾ, ਵਾਹ ਜੀ ਵਾਹ।
ਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।